Samana Ghazipur road ਤੇ ਕੁਝ ਸਮੇਂ ਪਹਿਲਾਂ ਇਹ ਦੋ ਮੋਟਰਸਾਈਕਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੋ ਮੋਟਰਸਾਈਕਲ ਆਮਣੇ ਸਾਹਮਣੇ ਟਕਰਾਏ ਹੈ। ਉਹਦੇ ਨਾਲ ਇਹ ਦੇਖੋ ਤੁਸੀਂ, ਇਸ ਦੇ ਵਿੱਚ ਇੱਕ ਬਜ਼ੁਰਗ ਔਰਤ ਸਮੇਤ ਇੱਕ ਨਾਨੀ ਤੇ ਦੋਤਾ ਸੀ ਤੇ ਇੱਕ ਵਿਅਕਤੀ ਔਰ ਇੱਕ ਲੜਕਾ ਹੋਰ ਸੀ, ਜਿਹੜੇ ਇਸ ਹਾਦਸੇ ਵਿੱਚ ਗੰਭੀਰ ਜ਼ਖਮੀ ਹੋਏ ਹੈ। ਇਹ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ, ਦੋ ਦੋ ਮੋਟਰਸਾਈਕਲ ਹੈ। ਇੱਕ ਮੋਟਰਸਾਈਕਲ ਸਵਾਰ ਇੱਥੇ ਇੱਟਾਂ ਦਾ ਭੱਠਾ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇੱਟਾਂ ਕੇ ਭੱਠੇ ਸਾਈਡ ਤੋਂ ਆ ਰਿਹਾ ਸੀ ਔਰ ਦੂਜਾ ਵਿਅਕਤੀ ਇਹ ਮੋਟਰਸਾਈਕਲ ਸਵਾਰ ਗਾਜੀਪੁਰ ਪਿੰਡ ਤੋਂ ਇੱਥੇ ਆਇਆ। ਇੱਥੇ ਆ ਕੇ ਦੋਨਾਂ ਕੀ ਆਮਣੇ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਚਾਰ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਅਬ ਸਿਟੀ ਪੁਲਿਸ ਸਮਾਣਾ ਵੱਲੋਂ ਇਸ ਹਾਦਸੇ ਦੀ ਜਾਂਚ ਕੀਤੀ ਜਾਣੀ ਕਿਹਦੀ ਗਲਤੀ ਹੈ। ਲੇਕਿਨ ਸੜਕ ਦੇ ਕਿਨਾਰੇ ਤੁਸੀਂ ਇਹ ਵੀ ਦੇਖ ਰਹੇ ਹੋ, ਜਿਹੜੇ ਬੂਟੇ ਖੜੇ ਹੈ, ਬੂਟੇ ਖੜੇ ਹੋਣ ਕਰਕੇ ਜਿਹੜਾ ਸਾਹਮਣੇ ਤੋਂ ਆ ਰਿਹਾ ਵਿਅਕਤੀ, ਉਸ ਨੂੰ ਸਾਈਡ ਤੋਂ ਕੋਈ ਚੀਜ਼ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਇਸ ਤਰ੍ਹਾਂ ਹਾਦਸੇ ਹੋ ਰਹੇ ਹਨ। ਪਟਿਆਲਾ ਰੋਡ ਤੇ ਵੀ ਟਕਰੱਬੇ ਦੇ ਲੈ ਕੇ ਪਸਿਆਣੇ ਤੱਕ ਜਿਹੜੇ ਪੇੜ ਹੈ, ਉਹ ਰੁੱਖ ਝੁਕੇ ਹੋਏ ਹੈ ਸੜਕ ਦੇ ਉੱਤੇ, ਉਹਦੇ ਕਰਕੇ ਵੀ ਹਾਦਸੇ ਹੁੰਦੇ ਹੈ। ਵਨ ਵਿਭਾਗ ਨੂੰ ਵੀ ਚਾਹੀਦਾ ਹੈ ਕਿ ਸੜਕਾਂ ਦੇ ਕਿਨਾਰੇ ਜਿਹੜੇ ਰੁੱਖ ਹੈ, ਉਹਨਾਂ ਨੂੰ ਛਾਂਗਿਆ ਜਾਵੇ ਤਾਂ ਕਿ ਇਸ ਤਰ੍ਹਾਂ ਹਾਦਸੇ ਨਾ ਹੋਣ।
ਇਹ ਗਾਜੀਪੁਰ ਰੋਡ ਤੇ ਭੱਠੇ ਦੇ ਕੋਲ ਹੋਇਆ ਜੀ।
ਹੂੰ ਇਹ ਦੋਨੋਂ ਆਮਣੇ ਸਾਹਮਣੇ ਟਕਰਾਏ ਹੈ ਮੋਟਰਸਾਈਕਲ।
ਇੱਕ ਇਹ ਭੱਠੇ ਕੰਨੀ ਜਾ ਰਹੇ ਸੀਗੇ ਜੀ, ਜੋ ਵੜੈਚਾਂ ਪੱਤੀ ਦੇ ਨੇ, ਤੇ ਇੱਕ ਗਾਜੀਪੁਰ ਦੇ ਨੇ, ਉਹ ਗਾਜੀਪੁਰ ਤੋਂ ਆ ਰਹੇ ਸੀਗੇ।
ਹੂੰ ਹੂੰ
ਉੱਥੇ ਦਰਖਤ ਬਹੁਤ ਜ਼ਿਆਦਾ ਨੇ, ਵਣ ਵਿਭਾਗ ਦੀ ਲਾਪਰਵਾਹੀ ਆ ਉੱਥੇ, ਕਿਉਂਕਿ ਉਹਨਾਂ ਨੂੰ ਛਾਂਗਾ ਛੰਗਾਈਆਂ ਨਹੀਂ ਕਰਦੀ ਹੈਗੀ। ਉੱਥੇ ਕੁਝ ਵੀ ਨਹੀਂ ਦਿਸਦਾ ਹੈਗਾ।
ਹੂੰ
ਉਹ ਨਾ ਉਹਨਾਂ ਨੂੰ ਦੱਸਿਆ ਕੁਛ, ਉੱਧਰੋਂ ਮੋਟਰਸਾਈਕਲ ਆਉਂਦਾ, ਨਾ ਉਹਨਾਂ ਨੂੰ ਦੱਸਿਆ, ਉਹ ਸਿੱਧੀ ਟੱਕਰ ਹੋਈ।
ਇਹ ਜਿਹੜਾ ਇੱਕ ਮਾਤਾ ਤੇ ਇੱਕ ਮੁੰਡਾ ਹੈ, ਇਹ ਨਾਨਾ ਨਾ- ਨਾਨੀ ਦੇ ਦੋਤਾ ਹੈ।
ਦਾਤਾ ਦੋਤਾ ਨਾਨੀ ਨੇ ਜੀ।
ਇਹ ਦਵਾਈ ਦਵਾਉਣ ਆ ਰਹੇ ਸੀ।
ਹਾਂਜੀ, ਉਹ ਆਪਣੀ ਨਾਨੀ ਨੂੰ ਦਵਾਈ ਦਵਾਉਣ ਆ।
ਆ ਜਿਹੜੇ ਆਪਣੇ ਪਿੰਡ ਵਾਲੇ ਹੈ।
ਹਾਂਜੀ, ਗਾਜੀਪੁਰ ਵਾਲੇ ਨੇ।
ਠੀਕ। ਕਿੰਨੇ ਬੰਦੇ ਆਏ ਨੇ?
ਇਹ ਜੀ ਅੱਧੇ ਘੰਟਾ ਪਹਿਲਾਂ ਸਾਨੂੰ ਕਾਲ ਆਈ ਸੀ ਸਮਾਣੇ ਤੋਂ ਗਾਜੀਪੁਰ ਰੋਡ ਤੇ ਐਕਸੀਡੈਂਟ ਦੀ ਕਾਲ ਸੀਗੀ, ਜਿਸ 'ਚ ਕਹਿ ਰਹੇ ਸੀ ਦੋ ਤਿੰਨ ਮਰੀਜ਼ ਆ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਦੋ ਮੋਟਰਸਾਈਕਲਾਂ ਦੀ ਆਪਸ 'ਚ ਟੱਕਰ ਹੋਈ ਆ, ਜਿਹਦੇ ਵਿੱਚ ਚਾਰ ਮਰੀਜ਼ ਨੇ ਜੀ, ਇੱਕ ਬਜ਼ੁਰਗ ਮਾਤਾ ਜੀ ਨੇ ਤੇ ਤਿੰਨ ਜੈਂਟਸ ਨੇ ਜੀ, ਜਿਨ੍ਹਾਂ ਨੂੰ ਹਾਲਤ ਚਾਰੋਂ ਮਰੀਜ਼ਾਂ ਦੀ ਸੀਰੀਅਸ ਹੈ ਜੀ, ਹੈਡ ਇੰਜਰੀ ਹੈ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਲਈ ਸਮਾਣੇ ਸਿਵਲ ਹਸਪਤਾਲ ਲਿਆਂਦਾ ਗਿਆ ਜੀ।
ਜੀ। ਕੀ ਕੰਡੀਸ਼ਨ ਹੈ ਹੁਣ? ਸੀਰੀਅਸ ਹੈ?
ਅੱਗੋਂ ਇੱਥੋਂ ਮਰੀਜ਼ ਅੱਗੇ ਰੈਫਰ ਕਰ ਰਹੇ ਨੇ ਰਜਿੰਦਰਾ ਹਸਪਤਾਲ।
ਇਹ ਅ, ਸਾਡੇ ਕੋਲ ਚਾਰ ਬੰਦੇ, ਤਿੰਨ ਅ, ਬੰਦੇ ਨੇ, ਇੱਕ ਓਲਡ ਲੇਡੀ ਹੈ, ਸਾਡੇ ਕੋਲ ਆਏ ਨੇ। ਕਿਹਾ ਜਾਂਦਾ ਕਿ ਦੋਨੇ ਅ, ਵੱਖ-ਵੱਖ ਮੋਟਰਸਾਈਕਲ ਤੇ ਸੀ, ਇੱਕ ਨਾਨੀ ਤੇ ਦੋਹਤਾ ਲੱਗ ਰਹੇ ਨੇ ਤੇ ਇੱਕ ਦੋ ਬੰਦੇ ਅਨਨੋਨ ਨੇ, ਇਹਨਾਂ ਦੇ ਨਾਲ ਹਜੇ ਕੋਈ ਰਿਲੇਟਿਵ ਇਹਨਾਂ ਦੇ ਟਰੇਸ ਨਹੀਂ ਹੋਏ।
ਕੰਡੀਸ਼ਨ ਕੀ ਹੈ ਇਹਨਾਂ ਦੀ?
ਅ, ਕਾਫੀ ਸੱਟਾਂ ਹੈਗੀਆਂ ਨੇ ਤਿੰਨ ਅ, ਜਿਹੜੇ ਬੰਦੇ ਨੇ ਉਹਨਾਂ ਦੇ ਤਾਂ ਹੈਡ ਇੰਜਰੀ ਹੈਗੀ ਹੈ ਤਿੰਨਾਂ ਦੀ ਲੱਗ ਰਿਹਾ।
ਤੇ ਰੈਫਰ
ਹਾਂ, ਰੈਫਰ ਕਰ ਰਹੇ ਇਹਨਾਂ ਨੂੰ, ਮੁੱਢਲੀ ਸਹਾਇਤਾ ਦੇ ਕੇ ਅਸੀਂ ਅੱਗੇ ਰੈਫਰ ਕਰ ਰਹੇ ਰਜਿੰਦਰਾ।
ਪੀਆਈ ਵੀ ਪੀਆਈ?
ਪੀਆਈ ਕਰਤੀ ਇਹਨਾਂ ਦੀ, ਪੀਆਈ ਸਾਡੇ ਵੱਲੋਂ ਹੋ ਗਈ।
ਓਕੇ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.